Punjab ਦੇ ਕਿਸਾਨਾਂ ਅਤੇ ਸਿੱਖਾਂ ਦੇ ਬਾਰੇ ਵਿਵਾਦਤ ਦੇਣ ਵਾਲੀ ਬਿਆਨ ਜਿਹੜੀ ਦਿੰਦੀ ਹੈ ਕੰਗਣਾ ਰਣੌਤ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀ ਜਾਣ। ਜਿੱਥੇ ਇੱਕ ਪਾਸੇ ਫਿਲਮ ਨੂੰ ਲੈ ਕੇ ਕੰਗਣਾ ਦਾ ਵਿਰੋਧ ਹੋ ਰਿਹਾ, ਉੱਥੇ ਹੀ ਬੀਜੇਪੀ ਦੇ ਵੱਲੋਂ ਕੰਗਣਾ ਦੇ ਖਿਲਾਫ ਵੱਡਾ ਜਿਹੜਾ ਐਕਸ਼ਨ ਲਿਆ ਗਿਆ। ਬੀਜੇਪੀ ਪਾਰਟੀ ਦਾ ਕਹਿਣਾ ਹੈ ਕਿ ਕੰਗਣਾ ਰਣੌਤ ਆਪਣੇ ਅਜਿਹੇ ਬਿਆਨ ਦੇਣ ਤੋਂ ਪਹਿਲਾਂ ਸੌ ਵਾਰ ਸੋਚੇ। ਕੰਗਣਾ ਦੇ ਬਿਆਨ ਦੇ ਨਾਲ ਬੀਜੇਪੀ ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ, ਉਹ ਕੰਗਣਾ ਦਾ ਨਿੱਜੀ ਬਿਆਨ। ਇਹਦੇ ਚੱਲਦਿਆਂ ਬੀਜੇਪੀ ਪਾਰਟੀ ਦਾ ਇਹ ਵੀ ਕਹਿਣਾ ਕੰਗਣਾ ਰਣੌਤ ਅਜਿਹੇ ਬਿਆਨ ਭਵਿੱਖ ਵਿੱਚ ਨਾ ਹੀ ਦੇਵੇ ਤਾਂ ਚੰਗਾ ਹੋਵੇਗਾ, ਕਿਉਂਕਿ ਕੰਗਣਾ ਰਣੌਤ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਕਿਸਾਨੀ ਅੰਦੋਲਨ ਦੌਰਾਨ ਕਿੰਨੇ ਹੀ ਬਲਾਤਕਾਰ ਹੋਏ, ਕਈ ਹਿੰਸਾ ਹੋਈਆਂ ਅਤੇ ਜੇਕਰ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਨਾ ਹੁੰਦੀ ਤਾਂ Punjab ਵਿੱਚ ਵੀ ਬੰਗਲਾਦੇਸ਼ ਵਰਗਾ ਜਿਹੜਾ ਮਾਹੌਲ ਬਣ ਜਾਣਾ ਸੀ। ਜਿਹਦੇ ਚੱਲਦਿਆਂ ਕੰਗਣਾ ਰਣੌਤ ਦਾ ਲਗਾਤਾਰ Punjab ਦੀ ਕਿਸਾਨ ਜਥੇਬੰਦੀਆਂ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ, ਜਿਹਦੇ ਚੱਲਦਿਆਂ ਹੁਣ ਕੰਗਣਾ ਰਣੌਤ ਨੂੰ ਬੀਜੇਪੀ ਪਾਰਟੀ ਦੇ ਵੱਲੋਂ ਸਾਫ਼ ਜਵਾਬ ਦਿੱਤਾ ਗਿਆ ਤੇ ਕਿਹਾ ਕਿ ਅੱਗੇ ਤੋਂ ਅਜਿਹੇ ਬਿਆਨ ਦੇਣ ਤੋਂ ਪਹਿਲਾਂ ਕੰਗਣਾ ਸੌ ਵਾਰ ਸੋਚੇ। ਜੇਕਰ ਤੁਸੀਂ ਕੰਗਣਾ ਰਣੌਤ ਦਾ ਇਹ ਬਿਆਨ ਨਹੀਂ ਸੁਣਿਆ ਤਾਂ ਇੱਕ ਵਾਰ ਪਹਿਲਾਂ ਕੰਗਣਾ ਰਣੌਤ ਦਾ ਇਹ ਬਿਆਨ ਵੀ ਸੁਣ ਲਵੋ।
जो बांग्लादेश में हुआ ना, वो यहाँ होते हुए भी देर नहीं लगनी थी अगर हमारे इतने शीर्ष नेतृत्व जो हमारे इतने सशक्त नहीं होते। यहाँ पे जब फार्मर्स प्रोटेस्ट हुए, वहाँ पे लाशें लटकी थी, वहाँ पे रेप हो रहे थे, और जब वो किसानों के हितकारी बिल जो वापस लिए गए थे तो पूरा देश जो है वो चौंक गया था। और वो किसान आज भी वहां बैठे हुए हैं, उन्होंने कभी सोचा ही नहीं ये बिल वापस होगा। वो बड़ी लंबी प्लानिंग थी जैसे बांग्लादेश में हुई है। तो इस तरह के षड्यंत्र, और आपको क्या लगता है किसानों का, चाइना, अमेरिका, इस इस तरह की जो विदेशी जो शक्तियां हैं वो यहाँ काम कर रही हैं। और ये फिल्मी लोग हैं, इनको लगता है कि इनकी ये दुकान चलती रहेगी अगर देश चाहे जाए भाड़ में। ऐसा नहीं होता है। देश अगर भाड़ में जाएगा तो आप भी साथ में भाड़ में जाएंगे। ये ये बात जो है इनको रोज रिमाइंड करानी चाहिए। पर खैर, जितने इनकी बुद्धि है उतने ही इनकी करतूतें भी हैं। तो
ਦੱਸਦੀ ਕੰਗਣਾ ਰਣੌਤ ਦੇ ਵੱਲੋਂ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦੌਰਾਨ ਇਹ ਬਿਆਨ ਦਿੱਤਾ ਗਿਆ, ਜਿਸ ਚੱਲਦਿਆਂ Punjab ਦੀਆਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੀ ਕੰਗਣਾ ਰਣੌਤ ਨੂੰ ਮੂੰਹ ਤੋੜ ਜਿਹੜਾ ਜਵਾਬ ਦਿੱਤਾ ਗਿਆ। ਕਿਹਾ ਗਿਆ ਕੰਗਣਾ ਰਣੌਤ ਦੇ ਅਜਿਹੇ ਬਿਆਨਾਂ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ Punjab ਦੀ ਸਰਕਾਰ ਚਾਹੇ ਕੇਂਦਰ ਸਰਕਾਰ, ਜੇਕਰ Punjab ਦਾ ਕੋਈ ਸਿੱਖ ਜਾਂ ਕਿਸਾਨ ਅਜਿਹਾ ਬਿਆਨ ਦਿੰਦਾ ਤਾਂ ਉਸ ਨੂੰ ਦੇਸ਼ ਧਰੋਹ ਜਾਂ ਐਨ ਐਸ ਏ ਲਗਾ ਕੇ ਜੇਲ੍ਹ ਭੇਜ ਦਿੱਤਾ ਜਾਂਦਾ, ਪਰ ਕੰਗਣਾ ਰਣੌਤ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ।
ਦੇ ਵਿੱਚ ਕਾਫੀ ਰੇਪ ਹੋਏ ਨੇ, ਕਾਫੀ ਲਾਸ਼ਾਂ ਜਿਹੜੀਆਂ ਉਹ ਨਿਕਲੀਆਂ ਨੇ। ਕਿਸ ਤਰੀਕੇ ਨਾਲ ਵੇਖ ਰਹੇ ਹੋ?
ਦੇਖੋ ਦੇਖੋ ਜਿ- ਜਿੱਥੋਂ ਤੱਕ ਭੈਣ ਜੀ ਕੰਗਣਾ ਰਣੌਤ ਦਾ ਸਵਾਲ ਆ, ਪਹਿਲਾ ਮੌਕਾ ਨਹੀਂ ਹੈਗਾ ਵੀ ਕਿਸਾਨ ਅੰਦੋਲਨ ਨੂੰ ਜਾਂ ਕਿਸਾਨ ਅੰਦੋਲਨ ਦੀ ਲੀਡਰਸ਼ਿਪ ਨੂੰ ਉਹਨਾਂ ਟਾਰਗੇਟ ਕੀਤਾ ਹੋਵੇ।
ਜੀ ਜੀ ਜੀ
ਪਹਿਲੋਂ ਵੀ ਰੱਜ ਕੇ ਟਾਰਗੇਟ ਕੀਤਾ, ਠੀਕ ਆ, ਵੀ ਉੱਥੇ ਸੌ ਸੌ ਰੁਪਈਏ ਲਈ ਬੀਬੀਆਂ ਆਉਂਦੀਆਂ ਹੈਗੀਆਂ। ਮਾਤਾ ਮਹਿੰਦਰ ਕੌਰ ਨੂੰ ਕਿਹਾ ਸੀਗਾ, ਹੁਣ ਵੀ ਜਿਹੜੇ ਨੇ ਉਹਨਾਂ ਨੂੰ ਬਿਆਨ ਲਿਖ ਕੇ ਨਾਗਪੁਰ ਵੱਲੋਂ ਦਿੱਤਾ ਜਾਂਦਾ ਵਾ, ਬਿਆਨ ਪਿੱਛੋਂ ਲਿਖਿਆ ਹੁੰਦਾ, ਔਰ ਉਹ ਜਿਹੜਾ ਇਸ਼ੂ ਆ ਉਸ ਇਸ਼ੂ ਨੂੰ ਡਿਵਰਟ ਕਰਨ ਲਈ ਇਹ ਬਿਆਨਬਾਜ਼ੀ ਹੁੰਦੀ ਹੈਗੀ ਆ ਵੀ ਜਿਹੜਾ ਇਸ਼ੂ ਚੱਲ ਰਿਹਾ ਉੱਤੇ ਕੋਈ ਨਾ ਕੋਈ, ਉਹ ਫਿਲਮੀ ਸਟਾਰ ਨੇ, ਮੀਡੀਆ ਤੇ ਕਾਫੀ ਰੌਲਾ ਪੈਂਦਾ ਹੈਗਾ, ਤੋਂ ਮੀਡੀਆ ਦੀ ਸੁਰੱਖਿਆ ਲੈਣ ਵਾਸਤੇ ਸਾਡੇ ਤੇ ਗਾਹੇ ਬਗਾਹੇ ਟੀਕਾ ਟਿੱਪਣੀਆਂ ਕਰਦੇ ਰਹਿੰਦੇ ਨੇ।
ਪਰ ਹੁਣ ਤੇ ਸਰਕਾਰ ਦਾ ਹਿੱਸਾ ਵੀ ਨਹੀਂ।
ਠੀਕ ਹੈ, ਤੁਸੀਂ ਤੁਸੀਂ ਜਿਹੜਾ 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 ਬਿਆਨ ਅੱਜ ਕੰਗਣਾ ਰਣੌਤ ਜੀ ਦੇ ਰਹੇ ਨੇ, ਤੁਸੀਂ ਉਹਦੀ ਪੁਸ਼ਟੀ ਕਰਦੇ ਜੇ ਮੀਡੀਆ ਕਰਦਾ ਪੁਸ਼ਟੀ? ਜੇ ਮੀਡੀਆ ਨੂੰ ਵੀ ਨਹੀਂ ਲੱਗਦਾ ਅਜਿਹਾ ਬਿਆਨ ਸਿਰਫ ਰਾਜਨੀਤੀ ਤੋਂ ਪ੍ਰੇਰਿਤ ਹੈਗਾ, ਤਾਂ ਰਾਜਨੀਤਿਕ ਪ੍ਰੇਰਿਤ ਹੈਗਾ ਵੀ ਉਹ ਇਸ ਵੇਲੇ ਭਾਜਪਾ ਦੀ ਐਮਪੀ ਆ। ਔਰ ਸੱਚੀਓ ਭਾਜਪਾ ਕਿਉਂ ਨਾ ਕਰੇ? ਭਾਜਪਾ ਜੇ ਸਾਡੇ ਤੇ ਸ਼ਬਦੀ ਅਟੈਕ ਕਰ ਰਹੀ ਆ, ਭਾਵੇਂ ਅਖਲਾਕੀ ਤੌਰ ਤੇ ਗਲਤ ਆ, ਉਹ ਸਾਨੂੰ ਖਾਲਿਸਤਾਨੀ ਕਹੀ ਜਾਂਦੀ ਆ, ਉਹ ਪਾਕਿਸਤਾਨੀ ਕਹੀ ਜਾਂਦੀ ਆ। ਰਵਨੀਤ ਬਿੱਟੂ ਕਹਿੰਦਾ ਜੀ ਬਾਹਰੋਂ ਫੰਡ ਆਈ ਜਾਂਦਾ ਇਹਨਾਂ ਨੂੰ, ਬੜਾ ਕੁਝ ਬੋਲਦੇ ਨੇ ਇਹ ਜੀ, ਜਿੱਦ ਵਾਸਤੇ ਮਤਲਬ ਜਿਹੜਾ ਬੈਠੇ ਹੋਏ ਨੇ, ਬੋਲਣਗੇ। ਦੇਖੋ, ਉਹਨਾਂ ਦਾ ਚਾਰ ਸੌ ਵਾਲਾ ਨਾਰਾ ਕਿਸਾਨ ਮਜ਼ਦੂਰ ਦੇ ਅੰਦੋਲਨ ਕਰਕੇ ਰੁਲਿਆ ਹੈਗਾ, ਉਹ ਦੋ ਸੌ ਚਾਲੀਆਂ ਤੇ ਖੜੇ ਨੇ, ਉਹਨਾਂ ਨੂੰ ਸੱਤੀ ਕਪੜੀ ਅੱਗ ਲੱਗੀ ਹੋਈ। ਹੁਣ ਹਰਿਆਣਾ 'ਚ ਸਾਹਮਣਾ ਕਰਨਾ ਪੈ ਰਿਹਾ, ਹਰਿਆਣੇ 'ਚ ਵੱਡੀ ਪੱਧਰ ਤੇ ਲੋਕਾਂ ਦੀ ਬਗਾਵਤ ਹੈ। ਹੁਣ ਇਹ ਵੀ ਨਹੀਂ ਸਮਝ ਲੱਗਦੀ, ਅਸੀਂ ਨਹੀਂ ਕਹਿੰਦੇ ਵੀ ਕਿਹਨੂੰ ਵੋਟ ਕਿਹਨੇ ਪਾਉਣੀ ਆ, ਹੁਣ ਉਹਨਾਂ ਨੂੰ ਨਹੀਂ ਲੱਗਦਾ ਵੀ ਹਰਿਆਣੇ 'ਚ ਅਸੀਂ ਜਿੱਤ ਰਹੇ ਹਾਂ, ਤਾਂ ਭਾਈ ਉਹਨਾਂ ਦੇ ਐਮਪੀ ਦਾ ਅੱਗ ਬਬੂਲਾ ਹੋਣਾ, ਸਾਡੇ ਤੇ ਗੁੱਸਾ ਕੱਢਣਾ ਵੈਸੇ ਜਾਇਜ਼ ਲੱਗਦਾ ਸਾਨੂੰ ਵੀ ਉਹ ਬੋਲਣਗੇ ਹੀ ਸਾਡੇ ਖਿਲਾਫ।
ਉਹ ਟਰੈਕਟਰ ਵਾਲੀ ਮੰਗ ਤੇ ਮੰਨੀ ਜੀ, ਕਿਉਂਕਿ ਟਰੈਕਟਰ
ਡੱਲੇਵਾਲ ਸਾਹਿਬ ਨਹੀਂ ਆਏ।
ਮੈਂ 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 ਸੂਬਾ ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਹੀ ਹੈ। ਅੱਜ ਸਾਡੀ ਬਹੁਤ ਮਜਬੂਰੀ ਸੀਗੀ, ਡੱਲੇਵਾਲ ਸਾਹਿਬ ਜਿਹੜੇ ਕਰਨਾਟਕਾ ਦੇ ਵਿੱਚ ਜਾ ਰਹੇ ਨੇ, ਜ਼ਰੂਰੀ ਮੀਟਿੰਗ ਹੈ। ਉਹਨਾਂ ਏਅਰਪੋਰਟ ਤੇ ਜਾ ਕੇ ਉਹਨਾਂ ਜਿਹੜਾ ਪਹਿਲਾਂ ਮੀਟਿੰਗ ਦੇ ਵਿੱਚੋਂ ਗਏ ਨੇ, ਕੋਈ ਸਾਡੇ ਦੋਨਾਂ ਫੋਰਮਾਂ ਦੇ ਜਿਹੜੇ ਸਾਡੇ ਸਾਰੇ ਆਗੂ ਖੜੇ ਆ, ਸਾਡੀ ਉਹ ਸਹਿਮਤੀ ਹੈ ਜਿਹੜੀ ਖਾ ਪੰਧੇਰ ਸਾਹਿਬ ਨੇ ਗੱਲ ਕੀਤੀ ਹੈ, ਕਿਉਂਕਿ ਜੇ ਮੂਹਰੋਂ ਕੋਈ ਏਜੰਡਾ ਆਵੇ, ਏਜੰਡੇ ਤੇ ਚਰਚਾ ਹੋਵੇ, ਫਿਰ ਅਸੀਂ ਖੁੱਲ੍ਹ ਕੇ ਦੱਸੀਏ। ਅਸੀਂ ਤਾਂ ਮੈਨੇ ਕਹੀ ਹੈ ਕਿ ਤੇਰਾਂ ਫਰਵਰੀ ਤੋਂ ਅਸੀਂ ਉਸੇ ਗੱਲ ਤੇ ਸਟੈਂਡ ਕਰਦੇ ਹਾਂ ਕਿ ਚਾਰ ਗੇੜ ਦੀਆਂ ਸਾਡੀਆਂ ਕੇਂਦਰ ਸਰਕਾਰ ਨਾਲ ਗੱਲ ਮੀਟਿੰਗਾਂ ਹੋ ਚੁੱਕੀਆਂ। ਠੀਕ ਹੈ, ਉਹਨਾਂ ਦੀ ਮਜਬੂਰੀ ਸੀ, ਇਲੈਕਸ਼ਨ ਸੀ ਉਦੋਂ, ਅੱਜ ਤਾਂ ਕੋਈ ਮਜਬੂਰੀ ਨਹੀਂ। ਉਹ ਗੇੜ ਮੀਟਿੰਗ ਸ਼ੁਰੂ ਕਰਨ, ਅਸੀਂ ਮੀਟਿੰਗ ਲਈ ਕਦੇ ਵੀ
ਕੋਟਲਾ ਸਾਹਿਬ, ਫਿਰ ਸਿੱਟਾ ਰਿਹਾ ਜਾਂ ਬੇਸਿੱਟਾ ਰਿਹਾ? ਤੁਸੀਂ ਸਾਫ਼ ਲਫ਼ਜ਼ਾਂ ਦੇ ਵਿੱਚ ਕਿਉਂ ਨਹੀਂ ਆਖਦੇ?
ਦੇਖੋ, ਸਾਡੇ ਕੋਲ ਕੋਈ ਏਜੰਡਾ ਹੀ ਨਹੀਂ। ਏਜੰਡਾ ਹੋਵੇ ਜੇ ਬੇਸ਼ਿੱਟਾ ਵੀ ਮੀਟਿੰਗ ਲਈ ਤੁਹਾਡੇ ਆਹ ਏਜੰਡੇ ਆ, ਤੁਸੀਂ ਤਿਆਰ ਹੋ, ਸਾਡੇ ਕੋਲੇ ਕੋਈ ਰੱਖੇ ਹੀ ਨਹੀਂ।
ਨਹੀਂ, ਤੁਹਾਨੂੰ ਪਹਿਲਾਂ ਵੀ ਬੁਲਾਇਆ ਸਰ ਜੀ, ਪਹਿਲਾਂ ਵੀ ਮੀਟਿੰਗ ਹੋਈ ਸੀ, ਅੱਜ ਵੀ ਉਹੀ ਮੀਟਿੰਗ, ਤੁਸੀਂ ਪਹਿਲਾਂ ਵੀ ਗੱਲ
ਅਸੀਂ ਚਰਚਾ ਉਸ ਗੱਲ ਤੇ ਸਿਰਫ ਅਸੀਂ ਉਹ ਸਾਫ਼ ਕਰ ਚੁੱਕੇ ਹਾਂ ਕਿ ਰਸਤਾ ਅਸੀਂ ਨਹੀਂ ਰੋਕਿਆ। ਦੇਖੋ ਸਾਫ਼ ਹੈ, ਮੈਂ ਸਾਫ਼ ਕਰ ਦਿੰਦਾ, ਪੰਧੇਰ ਸਾਹਿਬ ਨੇ ਵੀ ਸਾਫ਼ ਕਰ। ਜੇ ਆਪਾਂ ਰਸਤਾ ਰੋਕਿਆ ਹੋਵੇ ਤਾਂ ਉਹ ਤੇ ਵਿਚਾਰ ਕਰੀਏ। ਰਸਤਾ ਰੋਕਿਆ ਕੇਂਦਰ ਨੇ ਤੇ ਹਰਿਆਣਾ ਸਰਕਾਰ ਨੇ, ਇਹ ਉਹ ਤੇ ਉਹ ਵਿਚਾਰ ਕਰਨ।
ਸਰ ਕਿਸਾਨ ਸਰ ਕਿਸਾਨਾਂ ਦੇ ਉੱਪਰ Bollywood ਅਦਾਕਾਰ ਕੰਗਣਾ ਰਣਾਵਤ ਨੇ ਬੜਾ ਜਿਹੜਾ।
ਦੇਖੋ, ਅਸੀਂ ਆਪਣਾ ਸਟੈਂਡ ਜਿਹੜਾ ਦਿੱਲੀ ਅੰਦੋਲਨ ਦੋ ਦੀ ਲੀਡਰਸ਼ਿਪ ਆ ਉਹ ਕਲੀਅਰ ਕਰ ਚੁੱਕੀ ਆ ਵੀ ਅਸੀਂ ਨਾ ਰਸਤਾ ਕੱਲ੍ਹ ਰੋਕਿਆ ਸੀਗਾ, ਨਾ ਅੱਜ ਰੋਕਿਆ ਹੋਇਆ ਵਾ। ਸਰਕਾਰ ਜਦੋਂ ਚਾਵੇ ਇਸ ਰਸਤੇ ਥਾਣੀ ਰਸਤਾ ਖੋਲ੍ਹ ਦੇਵੇ, ਪਬਲਿਕ ਲੰਘੇ, ਟਰਾਂਸਪੋਰਟਰ ਲੰਘਣ, ਆਮ ਜਨਤਾ ਲੰਘੇ, ਠੀਕ ਹੈ ਜੀ, ਹੋਰ ਕੋਈ ਵੀ ਲੰਘੇ, ਸਾਨੂੰ ਇਤਰਾਜ਼ ਕੋਈ ਨਹੀਂ ਹੈਗਾ। ਅੱਜ ਵੀ ਅਸੀਂ ਤੁਹਾਨੂੰ ਮੀਡੀਆ ਨੂੰ ਬਕਾਇਦਾ ਅਫਸਰ ਸਾਹਿਬਾਨਾਂ ਨੂੰ ਕਿਹਾ ਕਿ ਪਹਿਲਾਂ ਅਸੀਂ ਮੀਟਿੰਗ ਛੱਡ ਕੇ ਚੱਲੀਏ ਸ਼ੰਭੂ ਤੇ, ਜੇ ਤੁਹਾਨੂੰ ਸਾਡੇ ਵਾਲੇ ਪਾਸੋਂ ਲੰਘਣ 'ਚ ਕੋਈ ਸਮੱਸਿਆ ਆਊਗੀ ਤੇ ਤੁਸੀਂ ਫਿਰ ਸਾਨੂੰ ਕਿਹੋ। ਜੇ ਤੁਹਾਡੀ ਗੱਡੀ ਜਾ ਕੇ ਦੂਜੇ ਤੋਂ ਹਰਿਆਣਾ ਸਰਕਾਰ ਨੇ ਕੰਧ ਕੱਢੀ ਹੋਈ ਆ, ਉੱਥੇ ਜਾ ਕੇ ਰੁਕਦੀ ਆ, ਤੇ ਫਿਰ ਸਾਡਾ ਉਹ 'ਚ ਕਸੂਰ ਕੋਈ ਨਹੀਂ ਹੈ, ਕਿਉਂਕਿ ਹਰਿਆਣਾ ਸਰਕਾਰ ਨੇ national ਹਾਈਵੇ ਦੇ ਉੱਤੇ ਕੰਧ ਉਸਾਰੀ ਹੋਈ ਆ, ਉਹਨਾਂ ਕਰਕੇ ਰਸਤਾ ਬੰਦ ਹੋਇਆ। ਜੇ ਕੋਈ ਇਹ ਕਹਿੰਦਾ ਵੀ ਲਾਅ ਐਂਡ ਆਰਡਰ ਦਾ ਮਸਲਾ ਹੈ, ਤੇ Punjab ਸਰਕਾਰ ਨੂੰ ਸਾਡੇ ਤੋਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ ਹੈ। Punjab 'ਚ ਪਿਛਲੇ ਪੰਜਾਂ ਛੇ ਮਹੀਨਿਆਂ 'ਚ ਬੈਠੇ ਆ, ਕੋਈ ਲਾਅ ਐਂਡ ਆਰਡਰ the issue ਨਹੀਂ, ਪੀਸਫੁਲੀ ਬੈਠੇ ਹੋਏ ਆ। ਔਰ ਅਦਾਲਤ ਨੂੰ ਇਹ ਵੀ ਨਾ ਕਿਹਾ ਜਾਵੇ ਵੀ ਲਾਅ ਐਂਡ ਆਰਡਰ the issue ਕਰਕੇ ਰੋਕਿਆ ਹੋਇਆ। ਸਾਡਾ ਤਾਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ Punjab ਨਾਲ, ਹਰਿਆਣਾ ਟੱਪ ਕੇ ਲਾਅ ਐਂਡ ਆਰਡਰ the issue ਬਣਦਾ। ਦੂਸਰਾ ਹੈਗਾ ਵੀ ਰਸਤਾ ਅਸੀਂ ਨਹੀਂ ਰੋਕਿਆ ਹੋਇਆ। ਅਦਾਲਤ ਵਿੱਚ ਕਈ ਵਾਰੀ ਹਰਿਆਣਾ ਸਰਕਾਰ ਦਾ ਅਟਾਰਨੀ ਜਨਰਲ ਹੈ, ਕੇਂਦਰ ਦਾ ਗਲਤ ਮਿਸਗਾਈਡ ਕਰਦਾ ਵੀ ਕਿਸਾਨਾਂ ਕਰਕੇ ਰਸਤਾ ਰੁਕਿਆ ਹੋਇਆ, ਵੀ ਸਾਡੇ ਕਰਕੇ ਰਸਤਾ ਨਹੀਂ ਰੁਕਿਆ ਹੋਇਆ। ਦੂਸਰਾ ਹੈਗਾ ਵੀ ਕੋਈ ਵੀ ਸਰਕਾਰ ਜਦੋਂ ਮਰਜ਼ੀ ਗੱਲ ਕਰ ਲਵੇ, ਠੀਕ ਹੈ ਜੀ। ਅਸੀਂ ਚਾਰ ਮੀਟਿੰਗਾਂ ਸਰਕਾਰ ਨਾਲ ਕੀਤੀਆਂ, ਸਾਡੇ ਇਸ਼ੂ ਹੈਗੇ ਆ ਕੇਂਦਰ ਨਾਲ। ਕੇਂਦਰ ਚਾਰ ਰਾਊਂਡ ਦੀ ਮੀਟਿੰਗਾਂ ਪੰਜਵੀਂ ਸੱਦ ਲਵੇ, ਕੱਲ੍ਹ ਸੱਦ ਲਵੇ, ਅਸੀਂ ਉਹਨਾਂ ਨੂੰ ਬਹਿਣ ਨੂੰ ਤਿਆਰ ਆ, ਸਾਡੇ ਲਈ ਕੋਈ ਨਾ ਨਹੀਂ ਹੈਗਾ। ਸਾਡੇ ਦੋਵੇਂ ਫੋਰਮ ਕਿਸੇ ਕਮੇਟੀ ਨੂੰ ਕੋਈ ਨਹੀਂ ਚਾਹੁੰਦੇ ਹੈਗੇ, ਠੀਕ ਹੈ ਜੀ, ਨਾ ਕਮੇਟੀ ਦੀ ਸਾਡੀ ਮੰਗ ਹੈਗੀ ਆ। ਤੀਸਰਾ ਜਿਹੜਾ ਸਭ ਤੋਂ ਇੰਪੋਰਟੈਂਟ ਹੈ, ਜਿਹੜਾ ਮੀਡੀਆ ਨੂੰ ਅਸੀਂ ਅਪੀਲ ਕਰਦੇ ਹਾਂ, ਇਹ ਉਦੇ ਪ੍ਰਤਾਪ ਵਰਸਸ ਹਰਿਆਣਾ ਸਰਕਾਰ ਆ। ਇਹ ਮੀਡੀਆ 'ਤੇ ਨਹੀਂ ਚੱਲਣਾ ਚਾਹੀਦਾ ਕਿਸਾਨ ਵਰਸਸ ਸੁਪਰੀਮ ਕੋਰਟ, ਕਿ ਕਿਸਾਨ ਤੇ ਤਾਂ ਉਹਦੀ ਰਿਟ ਪਟੀਸ਼ਨ 'ਚ ਹੈ ਹੀ ਨਹੀਂ ਗੇ, ਅਸੀਂ ਤਾਂ ਰਿਟ ਪਟੀਸ਼ਨ ਪਾਈ ਨਹੀਂ। ਉਦੇ ਪ੍ਰਤਾਪ ਸਿੰਘ ਜੀ ਉਹ ਹੈਗੇ ਨੇ ਤੇ ਵਰਸਸ ਹੈਗਾ ਹਰਿਆਣਾ ਸਰਕਾਰ। ਅਸੀਂ ਤਾਂ ਭਾਈ ਇਹ ਪੱਖ ਲੈ ਕੇ ਆਏ ਆ ਵੀ ਲੋਕ ਸਾਨੂੰ ਨਾ ਕਹੇ, ਮੀਡੀਆ ਤੇ ਸਾਡੀ ਗੱਲ ਨਾ ਜਾਵੇ ਵੀ ਜੇ ਇਹਨਾਂ ਨੂੰ ਕਿਸੇ ਨੇ ਸੱਦਿਆ ਤੇ ਗੱਲ ਕਰਨ ਹੀ ਨਹੀਂ ਗਏ। ਅਸੀਂ ਲਗਭਗ ਜਿੰਨੇ ਆਰਗੂ ਕਰਨੇ ਸੀ ਪਹਿਲੀ ਮੀਟਿੰਗ 'ਚ ਹੀ ਕਰ ਲਏ, ਲਗਭਗ ਸੇਮ ਟੂ ਸੇਮ ਇਹਦੇ ਵਿੱਚ ਵੀ ਇਹੀ ਨੇ ਜੋ ਮੈਨੂੰ ਲੱਗਦਾ ਹੈਗਾ, ਤਾਂ ਸੇਮ ਟੂ ਸੇਮ ਨੇ, ਮੈਨੂੰ ਲੱਗਦਾ ਕੋਈ ਫਰਕ ਨਹੀਂ ਹੈ।
ਕੋਈ ਪ੍ਰਸਤਾਵ ਰੱਖਿਆ ਤੁਹਾਡੇ ਕੋਲ ਹਰਿਆਣਾ?
ਦੱਸਦੀ ਕੰਗਣਾ ਰਣੌਤ ਦੀ ਫਿਲਮ ਆ ਜਿਹੜੀ ਐਮਰਜੈਂਸੀ, ਉਸ ਨੂੰ ਲੈ ਕੇ ਵੀ ਕਾਫੀ ਵਿਵਾਦ ਉੱਠਿਆ ਪਿਆ। ਲਗਾਤਾਰ ਕੰਗਣਾ ਰਣੌਤ ਨੂੰ ਕਾਨੂੰਨੀ ਜਿਹੜੇ ਨੋਟਿਸ ਜਾਰੀ ਹੋ ਰਹੇ ਨੇ, ਪਰ ਹਜੇ ਤੱਕ ਕੰਗਣਾ ਰਣੌਤ ਦਾ ਫਿਲਮ ਦੇ ਬਾਰੇ ਕੋਈ ਬਿਆਨ ਦੇਖਣ ਨੂੰ ਨਹੀਂ ਮਿਲਿਆ। ਦੇਖਣਾ ਹੋਵੇਗਾ ਕਿ ਕੰਗਣਾ ਰਣੌਤ ਦੀ ਫਿਲਮ ਆ ਜਿਹੜੀ ਇਹ Punjab ਦੇ ਵਿੱਚ ਲੱਗਦੀ ਜਾਂ ਨਹੀਂ।